ਪਰ ਉਹ ਤਾਂ ਸਾਡੇ ਨਾਲੋਂ ਇੱਕ ਕਦਮ ਹੋਰ ਅੱਗੇ ਨਿਕਲ ਗਏ। ਅਸੀਂ ਐਮਐਸਪੀ ਮੰਗ ਰਹੇ ਹਾਂ, ਉਹ ਉਹਨਾਂ ਨੇ ਪਹਿਲਾਂ ਵਾਲੇ ਕਾਨੂੰਨ ਵੀ ਲੈ ਜਾਂਦੇ। ਸੋ ਹੁਣ ਪੰਜਾਬ ਦੇ ਮੂਹਰੇ ਜਾਂ ਪੰਜਾਬ ਦੇ ਲੜਨ ਵਾਲੇ ਲੋਕਾਂ ਮੂਹਰੇ ਕੋਈ ਚਾਰਾ ਬਚਿਆ ਹੀ ਨਹੀਂ। ਜਿਹੜਾ ਹੁਣ ਨਾ ਲੜੂਗਾ, ਫਿਰ ਪੰਜਾਬ ਦੇ ਲੋਕਾਂ ਨੇ ਉਹਨਾਂ ਤੋਂ ਕਰਾਉਣਾ ਕੀ ਆ? ਫਿਰ ਬਣਾਈ ਫਿਰਨ ਜਥੇਬੰਦੀਆਂ। ਹੁਣ ਜੇ
ਆਪਣੇ ਨਾਲ ਨੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਸੂਬਾ ਪ੍ਰਧਾਨ ਬਲਦੇਵ ਜੀਰਾ ਜੀ। ਬਲਦੇਵ ਜੀ, ਤੁਸੀਂ ਤਾਂ ਲੜਾਈ ਲੜ ਰਹੇ ਹੋ ਕਿ ਐਮਐਸਪੀ ਗਰੰਟੀ ਕਾਨੂੰਨ ਬਣਾ ਦਿਓ, ਤੇ ਪਰ ਨਵੀਂ ਖਬਰ ਇਹ ਆ ਰਹੀ ਹੈ ਵੀ ਕੇਂਦਰ ਸਰਕਾਰ ਤਾਂ ਜਿਹੜੇ ਤਿੰਨ ਖੇਤੀ ਕਾਨੂੰਨ ਤੁਸੀਂ ਰੱਦ ਕਰਾ ਕੇ ਆਏ ਹੋ, ਉਹਨਾਂ ਨੂੰ ਦੁਬਾਰਾ ਫੇਰ ਲਾਗੂ ਕਰਨ ਦੀ ਨੀਤੀ ਤੇ ਉਤਰ ਰਹੀ ਆ। ਉਹਨਾਂ ਨੇ ਤਾਂ ਫੇਰ ਖਰੜੇ ਭੇਜਤੇ ਸੂਬਾ ਸਰਕਾਰਾਂ ਨੂੰ।
ਹਾਂ ਜੀ, ਇਹ ਠੀਕ ਹੈ, ਤੁਹਾਡੀ ਗੱਲ ਸਹੀ ਹੈ, ਸੱਚ ਆ ਇਹ। ਉਹ ਟੇਢੇ ਢੰਗ ਨਾਲ ਥੋੜਾ ਜਿਹਾ ਉਹਨਾਂ ਦਾ ਮੂੰਹ ਮੁਹਾਂਦਰਾ ਬਦਲ ਕੇ ਕਾਨੂੰਨਾਂ ਦਾ ਦੁਬਾਰਾ ਲੈ ਆਏ ਆ। ਉਹ ਵਿੱਚ ਸਾਰਾ ਕੁਝ ਉਹੀ ਆ, ਜਿਹੜੇ ਪ੍ਰਾਈਵੇਟ ਮੰਡੀ ਵਾਲਾ, ਸ਼ੈਲੋ ਨੂੰ ਮੰਡੀ ਬਣਾਉਣ ਵਾਲਾ, ਸਰਕਾਰੀ ਮੰਡੀ ਨੂੰ ਖਤਮ ਕਰਨ ਵਾਲਾ, ਉਹ ਲੈ ਕੇ ਸਾਰਾ ਕੁਝ ਉਹੀ ਆਈ ਆ। ਬਸ ਹੁਣ ਇਹ ਨਾਂ ਪਾਤਾ ਵੀ ਸਟੇਟਾਂ ਲਾਗੂ ਕਰਨਗੀਆਂ, ਪਰ ਨਾਲ ਥੱਲੇ ਇਹ ਵੀ ਲਿਖਤਾ ਵੀ ਕੇਂਦਰ ਦੇ ਕਹਿਣ ਅਨੁਸਾਰ ਸਟੇਟਾਂ ਨੂੰ ਲਾਗੂ ਕਰਨਾ ਪਊਗਾ। ਸੋ ਇਹ ਪੰਜਾਬ ਵਾਸਤੇ ਇੱਕ ਖਤਰੇ ਦਾ ਘੰਟੀ ਹੋਈ ਆ ਇਹ। ਤੇ ਜੇ ਮੰਡੀ ਬਚਾਉਣੀ ਆ ਤੇ ਪਹਿਲਾਂ ਵਰਗੇ ਅੰਦੋਲਨ ਖੜਾ ਹੋਣ ਕਰਨ ਦੀ ਹੁਣ ਲੋੜ ਬਣ ਗਈ।
ਲੱਗਦਾ ਹੈ ਕਿ ਜਿਨ੍ਹਾਂ ਨੂੰ ਇਹ ਲੱਗਦਾ ਸੀ ਕਿ ਯਾਰ ਬਸ ਉਹ ਭੂਤ, ਉਹ ਦੈਂਤ ਤਾਂ ਮਰ ਗਿਆ ਤਿੰਨ ਖੇਤੀ ਕਾਨੂੰਨਾਂ ਵਾਲਾ, ਲੱਗਦਾ ਕਿ ਹੁਣ ਸਾਰਿਆਂ ਨੂੰ ਫੇਰ ਮੈਦਾਨ 'ਚ ਆਉਣਾ ਹੀ ਪਊਗਾ, ਹੁਣ ਨਿੱਤਰਨਾ ਹੀ ਪਊਗਾ?
ਦੇਖੋ, ਅਸੀਂ ਤਾਂ ਪਹਿਲਾਂ ਹੀ ਕਹਿ ਰਹੇ ਹਾਂ ਵੀ ਜਿਹੜਾ ਪਹਿਲਾ ਅੰਦੋਲਨ ਜਦੋਂ ਆਪਾਂ ਕਰਕੇ ਆਏ ਸੀ, ਮੁਲਤਵੀ ਕਰਕੇ ਆਏ, ਸਾਰਿਆਂ ਨੂੰ ਪਤਾ, ਆਪਾਂ ਮੁਲਤਵੀ ਕਰਕੇ ਅਸੀਂ ਸਮਾਪਤ ਨਹੀਂ ਕਰਕੇ ਆਏ ਸੀ। ਉਦੋਂ ਵੀ ਆਪਾਂ ਨੂੰ ਲੱਗਦਾ ਸੀਗਾ ਵੀ ਯਾਰ ਇਹ ਜਿਹੜੀਆਂ ਦੂਜੀਆਂ ਐਮਐਸਪੀ ਵਰਗੀਆਂ ਮੰਗਾਂ ਵਾ, ਇਹ ਹਜੇ ਪੂਰੀਆਂ ਨਹੀਂ ਹੋਣੀਆਂ ਗੀਆਂ, ਇਸ ਕਰਕੇ ਦੁਬਾਰਾ ਲੜਨਾ ਪਊਗਾ। ਵਕਤ ਜਦੋਂ ਪੰਜਾਬ ਤੇ ਸੰਕਟ ਆ, ਲੜਾਈ ਦੀ ਲੋੜ ਆ, ਜੇ ਅਸੀਂ ਹੁਣ ਨਾ ਲੜਾਂਗੇ, ਜਦੋਂ ਹਮਲਾ ਐਡਾ ਵੱਡਾ ਵਾ, ਤੇ ਫਿਰ ਉਸ ਤੋਂ ਬਾਅਦ ਅਸੀਂ ਬੈਠੇ ਹੁਣ ਕਵੇਂ ਅਸੀਂ ਸੋਚ ਰਹੇ ਹਾਂ ਵੀ ਹਜੇ ਲੜਨ ਦਾ ਵੇਲਾ ਨਹੀਂ, ਫਿਰ ਹੋਰ ਲੜਨ ਦਾ ਵੇਲਾ ਆਊ ਕਦੋਂ?
ਇੱਕ ਕਵੀ ਕਹਿੰਦਾ ਹੈ ਕਿ ਆਉਣ ਵਾਲਾ ਇਤਿਹਾਸ ਤੁਹਾਨੂੰ ਪੁੱਛੇਗਾ, ਉਦੋਂ ਤੁਸੀਂ ਕੀ ਕਰ ਰਹੇ ਸੀ ਜਦੋਂ ਲੋਕੀ ਮਰ ਰਹੇ ਸੀ। ਅੱਜ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਪਰ ਗੋਲੀਆਂ ਚੱਲ ਰਹੀਆਂ, ਗੋਲੇ ਬਰਸ ਰਹੇ ਨੇ, ਔਰ ਅੱਜ ਜਿਸ ਤਰ੍ਹਾਂ ਤੁਸੀਂ ਰੇਲਾਂ ਰੋਕੀਆਂ ਨੇ, ਲੱਗਦਾ ਹੈ ਕਿ ਇਹ ਜਿਹੜਾ ਤੁਹਾਡਾ ਅੰਦੋਲਨ ਖਨੌਰੀ ਤੇ ਸ਼ੰਭੂ ਤੋਂ ਸ਼ੁਰੂ ਹੋਇਆ ਸੀ, ਇਹ ਅੱਗੇ ਵੱਧ ਕੇ ਪੂਰਾ ਦੇਸ਼ ਵਿਆਪੀ ਰੂਪ ਅਖਤਿਆਰ ਕਰੇਗਾ?
ਦੇਖੋ, ਜਿਹੜੀ ਤੁਸੀਂ ਗੱਲ ਕਹੀ ਆ ਵੀ ਤੁਸੀਂ ਉਦੋਂ ਕੀ ਕਰ ਰਹੇ ਸੀਗੇ, ਵੈਸੇ ਤਾਂ ਜਿਹੋ ਜਿਹੇ ਪੰਜਾਬ ਦੇ ਹਾਲਾਤ ਆ, ਅਸੀਂ ਤਾਂ ਇਹ ਕਹਿ ਸਕਦੇ ਹਾਂ ਵੀ ਉਸ ਵੇਲੇ ਅਸੀਂ ਇੱਕ ਦੂਜੇ ਲੱਤਾਂ ਖਿੱਚ ਰਹੇ ਸੀਗੇ, ਇੱਕ ਦੂਜੇ ਨੂੰ ਅਸੀਂ ਠਿੱਬੀ ਮਾਰਨ ਦੀ ਕੋਸ਼ਿਸ਼ ਕਰ ਰਹੇ ਸੀਗੇ। ਇਹ ਸਾਡੀ ਬਦਕਿਸਮਤੀ ਆ ਵੀ ਜਦੋਂ ਤਾਂ ਵੇਲਾ ਇਕੱਠੇ ਹੋ ਕੇ ਲੜਨ ਦਾ ਵਾ, ਮਾਹੌਲ ਬਣ ਜਾਊਗਾ। ਪੰਜਾਬ ਨੇ ਪਿਛਲੀ ਵਾਰੀ ਵੀ ਮਾਹੌਲ ਬਣਾ ਲਿਆ ਸੀਗਾ, ਕੋਈ ਰੌਲਾ ਰੌਲਾ ਸਿਰਫ ਨੀਤਾਂ ਦਾ। ਜੇ ਅਸੀਂ ਸਾਫ਼ ਨੀਤ ਨਾਲ ਮੈਦਾਨ ਚ ਆਵਾਂਗੇ, ਜੇ ਅਸੀਂ ਸਿਰਫ ਇਹ ਦੇਖ ਕੇ ਵੀ ਅੱਜ ਬਲਦੇਵ ਜੀਰਾ ਮੂਹਰੇ ਹੋਣਾ ਚਾਹੀਦਾ, ਬਾਕੀ ਸਾਰੇ ਪਿੱਛੇ ਹੋਣਾ ਚਾਹੀਦਾ, ਇਹ ਕਦੇ ਨਹੀਂ ਹੁੰਦਾ। ਪਿਛਲੇ ਅੰਦੋਲਨ ਦੇ ਵਿੱਚ ਕੁਝ ਜਥੇਬੰਦੀਆਂ ਬਹੁਤ ਨਵੀਆਂ ਤੇ ਨਿੱਕੀਆਂ ਸੀ, ਨਿੱਕੀਆਂ ਸੀ, ਨਵੀਆਂ ਸੀ, ਪਰ ਮਾਨਤਾ ਬਰਾਬਰ ਮਿਲੀ ਸਾਰਿਆਂ ਦਾ। ਲੋਕਾਂ ਨੇ ਅਸਲੀ ਮਾਨ ਸਤਿਕਾਰ ਹੁੰਦਾ ਲੋਕਾਂ ਨੇ ਦਿੱਤਾ, ਅਸਲੀ ਆਗੂ ਜਿਹਨੂੰ ਲੋਕ ਸਮਝਣ, ਲੋਕਾਂ ਨੇ ਤਾਂ ਬੱਤੀਆਂ ਨੂੰ ਮਾਨ ਸਤਿਕਾਰ ਬਰਾਬਰ ਦਿੱਤਾ ਨਾ। ਫਿਰ ਇਹ ਗੱਲ ਕਿੱਥੋਂ ਆ ਜਾਂਦੀ ਆ ਵੀ ਤੁਸੀਂ ਪਹਿਲਾਂ ਸ਼ੁਰੂ ਕਰ ਲਿਆ, ਅਸੀਂ ਬਾਅਦ ਚ ਕਿਵੇਂ ਆਵਾਂਗੇ, ਪਹਿਲਾਂ ਵਾਪਸ ਮੁੜ ਕੇ ਆਏ। ਇਹ ਗੱਲਾਂ ਜਿਹੜੀਆਂ ਆ ਰਹੀਆਂ ਲਗਾਤਾਰ ਮੀਡੀਆ 'ਚ, ਇਹ ਨਹੀਂ ਹੋਣੀਆਂ ਚਾਹੀਦੀਆਂ ਹੈਗੀਆਂ। ਸ਼ੁਰੂ ਕਿਸੇ ਨੇ ਵੀ ਕਰ ਲਿਆ, ਜੇ ਸ਼ੁਰੂ ਹੋ ਗਿਆ ਅੰਦੋਲਨ, 10 ਮਹੀਨੇ ਤੋਂ ਲਗਾਤਾਰ ਚੱਲ ਰਿਹਾ ਵਾ, ਹੁਣ ਤਾਂ ਹਮਲਾ ਉਦੋਂ ਵੱਡਾ ਹੋਰ ਆ ਗਿਆ। ਹੁਣ ਤਾਂ ਸਾਨੂੰ ਕੁੱਦਣਾ ਚਾਹੀਦਾ। ਜੇ ਹਜੇ ਵੀ ਨਾ ਕੁੱਦਾਂਗੇ, ਫਿਰ ਹੋਰ ਅਸੀਂ ਕੀ ਉਡੀਕ ਕਰ ਰਹੇ ਹਾਂ? ਜਾਂ ਹੋਰ ਕੀ ਅਸੀਂ ਇਹ ਸੋਚ ਰਹੇ ਹਾਂ ਵੀ ਪਹਿਲਾਂ ਡੱਲੇਵਾਲ ਨੂੰ ਮਰ ਜਾਂਦੀਏ, ਤੇ ਉਧਰੋਂ ਪੰਧੇਰ ਹੋਣਾਂ ਦੇ, ਫੂਲ ਹੋਣਾਂ ਦੇ ਬੰਦੇ ਵਾਹਵਾ ਪੰਜ ਸੱਤ ਹੋਰ ਮਰ ਜਾਣ, ਫੇਰ ਕੋਈ ਸੋਚਾਂਗੇ, ਭੋਗ ਤੇ ਜਾ ਕੇ ਐਲਾਨ ਕਰਾਂਗੇ। ਕੀ ਅਸੀਂ ਇਹ ਸੋਚ ਰਹੇ ਹਾਂ?
ਮਤਲਬ ਲੱਗਦਾ ਕਿ ਤੁਸੀਂ ਜਿਹੜੀਆਂ ਕਿਸਾਨ ਜਥੇਬੰਦੀਆਂ ਅਜੇ ਲੜਾਈ 'ਚ ਨਹੀਂ, ਸ਼ਾਇਦ ਉਹਨਾਂ ਨੂੰ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਉਹ ਇਹ ਕਹਿੰਦੇ ਨੇ ਕਿ ਅਸੀਂ ਬਹੁਤ ਵਾਰ ਯਤਨ ਕੀਤੇ ਇਕੱਠੇ ਕਰਨ ਦੇ। ਉਹ ਕਹਿੰਦੇ ਡੱਲੇਵਾਲ ਸਾਹਿਬ ਹੋਰੀ ਤੇ ਪੰਧੇਰ ਸਾਹਿਬ ਹੋਰੀ ਸ਼ੁਰੂ ਤੋਂ ਹੀ ਵੱਖਰੇ ਚੱਲਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਅੱਜ ਵੀ ਉਹਨਾਂ ਦੀ ਇਹੀ ਨੀਤੀ ਹੈ।
ਪਹਿਲੀ ਗੱਲ ਤਾਂ ਮੈਂ ਕੇਵਲ ਉਹਨਾਂ ਜਥੇਬੰਦੀਆਂ ਨੂੰ ਨਹੀਂ ਕਹਿ ਰਿਹਾ ਹੈਗਾ, ਮੈਂ ਸਮੂਹ ਪੰਜਾਬ ਦੇ ਲੋਕਾਂ ਨੂੰ ਕਹਿ ਰਿਹਾ ਵਾਂ ਵੀ ਕੀ ਅਸੀਂ ਡੱਲੇਵਾਲ ਸਾਹਿਬ ਦੇ ਮਰਨ ਦੇ ਇੰਤਜ਼ਾਰ ਕਰ ਰਹੇ ਹਾਂ? ਕਿਉਂਕਿ ਸਭ ਤੋਂ ਵੱਡੀ ਤਾਕਤ ਤਾਂ ਲੋਕ ਆ। ਰਹੀ ਗੱਲ ਜਥੇਬੰਦੀਆਂ ਦੀ, ਮੈਂ ਸਾਰੀਆਂ ਮੀਟਿੰਗਾਂ ਦੇ ਵਿੱਚ ਰਿਹਾ, ਕਿਉਂਕਿ ਜਿਹੜੀ ਕਮੇਟੀ ਬਣੀ ਸੀ ਇਧਰੋਂ ਮੈਂ ਕਮੇਟੀ ਦਾ ਮੈਂਬਰ ਵੀ ਸੀਗਾ। ਠੀਕ ਆ, ਜੇ ਇਹਨਾਂ ਦੇ ਹਾਲਾਤਾਂ ਦੇ ਵਿੱਚ ਆਪਾਂ ਕਿਸੇ ਤੇ ਕਿੰਤੂ ਪਰੰਤੂ ਕਰਾਂਗੇ, ਠੀਕ ਨਹੀਂਗਾ।
ਨਹੀਂ, ਤੁਹਾਡੀ ਜਥੇਬੰਦੀ ਬਾਰੇ ਨਹੀਂ, ਉਹ ਜਿਹੜੇ SKM ਦੀਆਂ ਜਥੇਬੰਦੀਆਂ, ਉਹ ਪੰਧੇਰ ਸਾਹਿਬ ਹੋਰਾਂ ਬਾਰੇ ਕਹਿੰਦੇ ਨੇ ਕਿ ਦਿੱਲੀ ਅੰਦੋਲਨ ਦੇ ਵਿੱਚ ਵੀ ਉਹ ਵੱਖਰੇ ਚੱਲੇ, ਵੱਖਰੀ ਸਟੇਜ ਲਾਈ, ਮਤਲਬ ਕਿ SKM ਦੀਆਂ ਮੀਟਿੰਗਾਂ ਤੋਂ ਵੀ ਬਾਹਰ ਰਹੇ। ਔਰ ਡੱਲੇਵਾਲ ਸਾਹਿਬ ਬਾਰੇ ਵੀ ਉਹਨਾਂ ਦਾ ਇਹੀ ਹੈ ਕਿ ਉਸ ਤੋਂ ਬਾਅਦ ਲਗਾਤਾਰ ਉਹ ਇਕੱਠੇ ਨਾ ਹੋਣ ਦੀ ਗੱਲ ਕਰਦੇ ਰਹੇ।
ਦੇਖ ਵੀਰ, ਮੈਨੂੰ ਯਾਦ ਨਹੀਂ ਤਰੀਕ, ਆਪਾਂ ਚੰਡੀਗੜ੍ਹ 3 ਦਿਨਾਂ ਦਾ ਉੱਥੇ ਧਰਨਾ ਲਾਇਆ ਸੀ ਸਾਰੀਆਂ ਜਥੇਬੰਦੀਆਂ ਨੇ, SKM ਵਾਲੀਆਂ ਨੇ। ਅਸੀਂ ਵੀ SKM ਦੇ ਮੈਂਬਰ ਸੀਗੇ। 35-40 ਟਰਾਲੀਆਂ ਅਸੀਂ ਭੇਜੀਆਂ, ਸਟੇਜ ਤੇ ਜਥਾ ਲੈ ਕੇ ਵੀ ਜਾਂਦੇ ਰਹੇ, ਪਰ ਇੱਕ ਵੀ ਵਾਰੀ ਵੀ ਸਾਨੂੰ ਸਟੇਜ ਤੇ ਨਹੀਂ ਸੱਦਿਆ ਗਿਆ। ਹੁਣ ਜੇ ਅਸੀਂ ਇਹ ਇਸ਼ੂ ਬਣਾ ਲਈਏ ਵੀ ਯਾਰ ਅਸੀਂ ਤਾਂ ਮੈਂਬਰ ਵੀ ਸੀ, ਤੁਸੀਂ ਸਾਨੂੰ ਆਪ ਕੱਢਤਾ ਪਰ ਸਾਨੂੰ ਸੱਦਿਆ ਨਹੀਂਗਾ, ਅਸੀਂ ਚੁੱਪ ਰਹੇ। ਅੱਜ ਤੱਕ ਪਹਿਲੀ ਵਾਰ ਅੱਜ ਕੈਮਰੇ ਸਾਹਮਣੇ ਮੈਂ ਗੱਲ ਬੋਲੀ ਆ, ਸਾਨੂੰ ਸੱਦਿਆ ਨਹੀਂ ਗਿਆ, ਸਾਨੂੰ ਸੁਲਾਹ ਨਹੀਂ ਮਾਰੀ ਗਈ, ਪਰ ਚੁੱਪ ਰਹੇ। ਕਿਉਂ ਚੁੱਪ ਰਹੇ? ਵੀ ਯਾਰ ਵੱਡੇ ਹੈ ਤਾਂ ਕੋਈ ਗੱਲ ਨਹੀਂ। ਉਦੋਂ ਇਸ
ਵੱਡੀ ਲੜਾਈ ਲਈ ਛੋਟੀਆਂ ਗੱਲਾਂ ਨਹੀਂ,
ਛੋਟੀਆਂ ਗੱਲਾਂ ਨਹੀਂ। ਮੈਂ ਤੇ ਅੱਜ ਜਿਹੜੇ ਉਹ ਕਹਿ ਰਹੇ ਪੰਧੇਰ ਹੋਣੀ, ਹਾਂ ਪੰਧੇਰ ਹੋਣੀ ਪਾਸੇ ਰਹੇ ਆ, ਪਰ ਕੀ ਉਹ ਸਰਕਾਰ ਨਾਲ ਰਲ ਗਏ? ਰਹਿ ਤਾਂ ਲੋਕਾਂ ਨਾਲ ਆ ਨਾ, ਲੜਾਈ ਤਾਂ ਲੋਕਾਂ ਦੀ ਲੜੀ ਨਾ। ਪੰਧੇਰ ਹੋਣਾਂ ਨੇ ਵੀ ਚਾਹੇ ਪਾਸੇ ਰਹਿ ਕੇ ਲੜ ਲਈ, ਐ ਤਾਂ ਉਗਰਾਹਾਂ ਸਾਹਿਬ ਵੀ ਪਾਸੇ ਦੀ ਬਾਅਦ ਚ ਆਏ ਆਪਣੇ ਨਾਲ, SKM ਦਾ ਹਿੱਸਾ ਨਹੀਂ ਸੀ ਉਗਰਾਹਾਂ ਸਾਹਿਬ ਵੀ, ਉਹ ਵੀ ਬਾਅਦ ਚ, ਹਾਲਾਂਕਿ ਜਾ ਨਹੀਂ ਰਹੇ ਸੀ ਪਰ ਚਲੇ ਗਏ ਉੱਥੇ, ਮਗਰੋਂ ਗਏ ਆਪਣੇ ਸਾਰਿਆਂ ਨਾਲੋਂ, SKM ਨਾਲੋਂ ਮਗਰੋਂ ਗਏ, ਉਹ ਜਾ ਕੇ ਮੈਂਬਰ ਬਣ ਗਏ ਹਿੱਸਾ। ਕੁਝ ਮੀਟਿੰਗਾਂ 'ਚ ਪੰਧੇਰ ਹੋਣੀ ਵੀ ਆਏ ਸੀ ਮੀਟਿੰਗਾਂ ਦੇ ਵਿੱਚ, ਉਹ 26 ਵਾਲੀ ਘਟਨਾ ਤੋਂ ਬਾਅਦ ਉਹ ਚਲਾਇਆ ਕੰਮ। ਰੌਲਾ ਤਾਂ ਇਹ ਆ ਵੀ ਕੀ ਅਸੀਂ ਪੰਧੇਰ ਹੋਣਾਂ ਨੂੰ ਦੁਸ਼ਮਣ ਮੰਨ ਲਿਆ? ਹਾਂ, ਚੱਲਦੇ ਅੰਦੋਲਨ ਦੇ ਵਿੱਚ ਹਰੇਕ ਦਾ ਆਪਦਾ ਆਪਦਾ ਪੱਖ। ਮੈਂ ਇਹ ਕਹਿ ਸਕਦਾ ਵਾਂ ਵੀ 26 ਜਨਵਰੀ ਨੂੰ ਜੋ ਹੋਇਆ ਸਹੀ ਹੋਇਆ, ਤੁਹਾਡੇ ਵਿਚਾਰ ਇਹ ਵਿਚਾਰ ਗਲਤ ਹੋਇਆ, ਇਹ ਤਾਂ ਵਿਚਾਰ ਆ ਆਪਣੇ ਅੰਦਰ, ਇਹ ਆਪਾਂ ਚਰਚਾ ਕਰਦੇ ਰਵਾਂਗੇ, ਨਿਬੇੜਦੇ ਰਵਾਂਗੇ। ਪਰ ਮੈਂ ਇਹ ਤਾਂ ਨਹੀਂ ਨਾ ਮੰਨ ਸਕਦਾ ਹੈਗਾ ਵੀ ਬਖਸ਼ੀਸ਼ ਤਾਂ ਸਰਕਾਰ ਨਾਲ ਰਲ ਗਿਆ ਜਾਂ ਇਹਨੇ ਕੋਈ ਇਹੋ ਜਿਹਾ ਵੱਡਾ ਲੋਕਾਂ ਨੂੰ ਨੁਕਸਾਨ ਪਹੁੰਚਾਉਣ ਵਾਲਾ ਕੰਮ ਕਰਤਾ, ਇਹ ਤਾਂ ਹੈ ਨਹੀਂ। ਇਹ ਤਾਂ ਉਹ ਵੀ ਮੰਨਦੇ ਆ ਵੀ ਅਸੀਂ ਸਰਕਾਰ ਨਾਲ ਰਲੇ ਹੋਏ ਜਾਂ ਗਦਾਰ ਤਾਂ ਤੁਹਾਨੂੰ ਕਹਿੰਦੇ ਨਹੀਂ। ਉਹਨਾਂ ਨੇ ਇਹ ਵੀ ਕਿਹਾ ਵੀ ਜਿਹੜੇ ਅਸੀਂ ਗਦਾਰ ਸ਼ਬਦ ਵਰਤੇ ਆ, ਵਧਵੇਂ ਵਰਤ ਲਏ ਆ। ਫਿਰ ਰੌਲਾ ਕੀ ਆ? ਹੁਣ ਰੌਲਾ ਇਹ ਆ, ਮੰਗਾਂ ਤੇ ਸਾਡੀ ਸਹਿਮਤੀ ਆ, ਮੰਗਾਂ ਤੇ ਕੋਈ ਰੌਲਾ ਨਹੀਂ ਸਾਡਾ। ਫਿਰ ਰੌਲਾ ਕੀ ਆ ਵੀ ਤੁਸੀਂ ਵਾਪਸ ਮੁੜ ਕੇ ਆਓ, ਫਿਰ ਸ਼ੁਰੂ ਕਰਾਂਗੇ। ਵੀ ਯਾਰ ਇਹ ਮੈਨੂੰ ਲੱਗਦਾ ਇਹ ਸ਼ਰਤਾਂ ਦੇ ਨਾਲ ਇਹ ਕੰਮ ਠੀਕ।
ਨਹੀਂ, ਉਹ ਕਹਿੰਦੇ ਕਿ ਜਿਹੜੀ ਪੜਚੋਲ ਦਿੱਲੀ ਵਾਲੇ ਅੰਦੋਲਨ ਦੀ ਹੋਣੀ ਚਾਹੀਦੀ ਸੀ, ਘਾਟਾਂ ਕਮੀਆਂ ਜਿਹੜੀਆਂ ਮੰਨਣੀਆਂ ਸਮਝਣੀਆਂ ਚਾਹੀਦੀਆਂ ਸੀ, ਉਹ ਕਹਿੰਦੇ ਜਿਹੜੇ ਪੰਧੇਰ ਸਾਹਿਬ ਤੇ ਡੱਲੇਵਾਲ ਸਾਹਿਬ ਹੋਰੀ ਨੇ ਉਹਨਾਂ ਚੀਜ਼ਾਂ ਤੇ ਗੱਲ ਹੀ ਨਹੀਂ ਕਰਨੀ ਚਾਹੁੰਦੇ।
ਦੇਖੋ, ਮੈਂ ਤੁਹਾਨੂੰ ਦੱਸਿਆ ਵੀ ਮੈਂ ਹਰੇਕ ਮੀਟਿੰਗ 'ਚ ਰਿਹਾ ਵਾਂ, ਇਹਨਾਂ ਮਸਲਿਆਂ ਬਾਰੇ ਵੀ ਗੱਲ ਚਰਚਾ ਹੁੰਦੀ ਰਹੀ ਆ, ਮੀਟਿੰਗਾਂ 'ਚ ਵੀ ਹੁੰਦੀ ਰਹੀ ਆ। ਤੇ ਮੀਟਿੰਗਾਂ ਦੇ ਵਿੱਚ ਮੈਨੂੰ ਕਦੇ ਵੀ ਇਹੋ ਜਿਹਾ ਮਾਹੌਲ ਨਹੀਂ ਲੱਗਾਗਾ ਵੀ ਦੋਹਾਂ ਧਿਰਾਂ ਵੱਲੋਂ ਹੀ ਵੀ ਉਹ ਇਸ ਗੱਲ ਤੇ ਗੱਲ ਨਾ ਕਰਨੀਆਂ ਚਾਹੁੰਦੀਆਂ ਹੋਣ ਜਾਂ ਨਿਬੇੜਨਾ ਚਾਹੁੰਦੀਆਂ ਹੋਣ, ਦੋਹੇਂ ਹੀ, ਪੰਧੇਰ ਹੋਣਾਂ ਵੱਲੋਂ ਵੀ ਜਾਂ ਉਹਨਾਂ ਵੱਲੋਂ ਵੀ। ਲੱਗਾ ਨਹੀਂ ਮੈਨੂੰ ਲੱਗਾ। ਇਹਨੂੰ ਅੱਜ ਇੰਨੀ ਤੂਲ ਕਿਉਂ ਦਿੱਤੀ ਜਾ ਰਹੀ ਹੈ? ਜਦੋਂ ਅਸੀਂ ਮੀਟਿੰਗਾਂ 'ਚ ਆਹਮਣੇ ਸਾਹਮਣੇ ਬੈਠੇ ਆ, ਉਦੋਂ ਤਾਂ ਕੋਈ ਨਹੀਂ, ਚਲ ਸਾਨੂੰ ਵੀ ਹੁੰਦਾ ਸੀਗਾ ਵੀ ਯਾਰ ਇਹ ਗੱਲਾਂ ਕਿਤੇ ਬੈਠ ਕੇ ਨਿਬੇੜ ਲਾਂਗੇ, ਪਰ ਜਦੋਂ ਆਪਾਂ ਲੜਾਈ ਦੇ ਮੈਦਾਨ ਦੇ ਵਿੱਚ ਆ, ਉਦੋਂ ਤਾਂ ਆਪਾਂ ਬਹੁਤ ਸਾਰੀਆਂ ਗੱਲਾਂ ਪਾਸੇ ਰੱਖ ਲੈਂਦੇ ਹੁੰਦੇ ਆ, ਜਿਹੜੇ ਕੋਈ ਮਤਭੇਦ ਆ ਉਹ ਵੀ ਪਾਸੇ ਰੱਖ ਲੈਂਦੇ ਹੁੰਦੇ ਆ। ਫਿਰ ਮੈਨੂੰ ਲੱਗਦਾ ਅੱਜ ਇਹਨਾਂ ਗੱਲਾਂ ਨੂੰ ਸ਼ੁਰੂ ਕਰਨ ਦਾ ਕੋਈ ਫਾਇਦਾ ਨਹੀਂ ਗਾ। ਇਹਦੇ ਨਾਲ ਤਾਂ ਨਿਰਾਸ਼ਾ ਜਾਊਗੀ ਲੋਕਾਂ ਦੇ ਵਿੱਚ, ਨਿਰਾਸ਼ਾ ਜਾਊ ਸਾਡਿਆਂ 'ਚ, ਉਹ ਕਹਿਣਗੇ ਵੀ ਯਾਰ ਇਹ ਆਪਦੇ ਚੌਧਰਾਂ ਪਿੱਛੇ ਲੜ ਰਹੇ ਆ। ਸਾਨੂੰ ਇਹਨਾਂ ਗੱਲਾਂ ਤੇ ਰੋਕਣਾ ਚਾਹੀਦਾ, ਕਿੱਡੇ ਵੱਡੇ ਮਰਜ਼ੀ ਮਤਭੇਦ ਹੋਣ।
ਅੱਜ ਉਹਨਾਂ ਨੇ ਚੰਡੀਗੜ੍ਹ ਮੀਟਿੰਗ ਰੱਖੀ ਆ, ਜੇ ਉਹ ਮੀਟਿੰਗ ਕਰਕੇ ਕੋਈ ਸਹਿਮਤੀ ਬਣਾ ਕੇ ਤੁਹਾਡੀ ਲੜਾਈ ਦਾ, ਜਿਹੜੀ ਤੁਸੀਂ ਸ਼ੰਭੂ ਖਨੌਰੀ ਤੇ ਲੜ ਰਹੇ ਹੋ, ਉਹਦਾ ਸਾਥ ਦੇਣ ਦੀ ਕੋਈ ਆਵਾਜ਼ ਬੁਲੰਦ ਕਰਦੇ ਆ, ਤਾਂ ਤੁਹਾਡਾ ਰਵੱਈਆ ਕੀ ਰਹੂਗਾ?
ਅਸੀਂ ਜੀ ਆਇਆਂ ਆਖਾਂਗੇ ਸਾਰਿਆਂ ਨੂੰ, ਅਸੀਂ ਉਹਨਾਂ ਨੂੰ ਬਿਠਾਵਾਂਗੇ ਆਪਦੇ ਤੋਂ ਮੂਹਰੇ। ਅਸੀਂ ਇਹ ਵੀ ਕਿਹਾ ਸੀਗਾ ਵੀ ਬਾਈ ਜੇ ਤੋਂ ਇਹ ਲੱਗਦਾ ਵਾ ਵੀ ਇਹਨਾਂ ਨੇ ਅੰਦੋਲਨ ਸ਼ੁਰੂ ਕੀਤਾ, ਅਗਵਾਈ ਇਹ ਕਰ ਰਹੇ ਆ, ਆਓ ਯਾਰ ਤੁਸੀਂ ਅਗਵਾਈ ਕਰ ਲਓ, ਕੋਈ ਰੌਲਾ ਨਹੀਂ, ਅਗਵਾਈ ਦਾ ਕੋਈ ਰੌਲਾ ਨਹੀਂਗਾ। ਪਤਾ ਵਾ ਵੀ ਜਦੋਂ ਅਸੀਂ ਲੜਾਈ, ਦੁਸ਼ਮਣ ਸਾਡਾ ਐਡਾ ਵੱਡਾ ਵਾ, ਲੜਾਈ ਐਡੀ, ਇਹ ਤਾਂ ਹੈ ਨਹੀਂਗਾ ਵੀ ਅੱਜ ਅਸੀਂ ਜ਼ੋਰ ਮਾਰ ਦਾਂਗੇ ਲੜਾਈ ਜਿੱਤੀ ਜਾਊਗੀ ਤਾਂ ਅਸੀਂ ਉਸ ਚੈਂਪੀਅਨ ਬਣ ਕੇ ਆ ਜਾਂਗੇ, ਇਹੋ ਜਿਹੀ ਗੱਲ ਹੈ ਨਹੀਂ ਕੋਈ। ਲੜਾਈ ਵੱਡੀ ਆ, ਸਾਰੇ ਇਕੱਠੇ ਹੋ ਕੇ ਲੜਾਂਗੇ ਫਿਰ ਵੀ ਬੜੀ ਮੁਸ਼ਕਲ ਨਾਲ ਜਿੱਤਣ ਵਾਲੀ ਗੱਲ ਆ। ਫਿਰ ਅਸੀਂ ਇਸ ਚੱਕਰ 'ਚ ਹੀ ਨਹੀਂ ਪੈਣਾਗਾ। ਤੁਸੀਂ ਪਿਛਲੇ ਸਮੇਂ 'ਚ ਦੇਖਿਆ ਹੋਊਗਾ ਵੀ ਜ਼ਿਆਦਾਤਰ SK ਗੈਰ ਰਾਜਨੀਤਿਕ ਵੱਲੋਂ ਡੱਲੇਵਾਲ ਸਾਹਿਬ ਗੱਲ ਕਰਦੇ ਆ, ਇਹ ਸਾਡੇ ਵੱਲੋਂ ਪੰਧੇਰ ਸਾਹਿਬ ਕਰਦੇ ਆ। ਉਹ ਜਿੱਥੇ ਤੱਕ ਚੰਗਾ ਕਹਿਣਾ ਚਾਹੀਦਾ ਸੀਗਾ ਮੀਡੀਆ ਨੂੰ ਵੀ ਠੀਕ ਆ ਯਾਰ, ਵੀ ਉਹ ਪਹਿਲਾਂ ਵਾਲੀ ਮਾਰਾਮਾਰੀ ਹੈ ਨਹੀਂ ਕਿ ਵੀ ਮੈਂ ਮੂਹਰੇ ਮੈਂ ਮੂਹਰੇ ਦੀ ਗੱਲ ਹੈ ਨਹੀਂ ਗੀ ਵੀ ਬੰਦੇ ਮੂਹਰੇ ਲਾ ਦੇ, ਉਹਨੂੰ ਨੈਗੇਟਿਵ ਬਣਾਤਾ ਵੀ ਜਥੇਬੰਦੀਆਂ ਹੀ ਦੋ ਆ। ਹੁਣ ਜੇ ਤਾਂ ਸਾਰੇ ਅੱਗੇ ਆਉਣ ਦੀ ਕੋਸ਼ਿਸ਼ ਕਰਨ, ਫਿਰ ਇਹ ਟੈਗ ਲਾ ਦਿੱਤਾ ਜਾਂਦਾ ਵੀ ਯਾਰ ਇਹ ਸ਼ੋਹਰਤ ਦੇ ਭੁੱਖੇ ਲੜਦੇ, ਸ਼ੋਹਰਤ ਪਿੱਛੇ। ਹੁਣ ਜਦੋਂ ਡਿਊਟੀ ਲਾਤੀ ਬੰਦਿਆਂ ਦੀ ਵੀ ਯਾਰ ਕੋਆਰਡੀਨੇਟਰ ਬਣਾਤਾ ਤੇ ਤੂੰ ਕਰ ਲਿਆ ਕਰ, ਫਿਰ ਉਹ ਇਹ ਟੈਗ ਲਾਤਾ ਵੀ ਯਾਰ ਤੂੰ ਤਾਂ ਇਹ ਦੋ ਜਥੇਬੰਦੀਆਂ ਹੀ ਆ, ਦੂਜੇ ਦਾ ਨਾਂ ਹੀ ਹੈ ਨਹੀਂ।
ਦੂਜਿਆਂ ਦੀ ਪੁੱਛ ਗਿੱਛ ਨਹੀਂ। ਇਹ ਸਵਾਲ ਹੈ ਕਿ ਸਰਜੀਤ ਫੂਲ ਹੋਰਾਂ ਨੂੰ, ਬਲਦੇਵ ਜੀਰੇ ਹੋਰਾਂ ਨੂੰ ਤੇ ਮਨਜੀਤ ਰਾਏ ਹੋਰਾਂ ਦੀ ਪੁੱਛ ਗਿੱਛ ਕੋਈ ਨਹੀਂ, ਉਹਨਾਂ ਤੋਂ ਪੁੱਛਿਆ ਹੀ ਨਹੀਂ ਜਾਂਦਾ, ਉਹਨਾਂ ਨੂੰ ਪਿੱਛੇ ਸੱਟਿਆ ਹੋਇਆ।
ਹਾਂ, ਉਹ ਇਹ ਹੈ ਨਾ, ਇਹ ਬਣਾਤਾ ਹੁਣ ਵੀ, ਪਰ ਅਸਲ ਵਿੱਚ ਐ ਕਦੇ ਨਹੀਂ ਹੁੰਦਾਗਾ ਨਾ ਪਹਿਲਾਂ ਵਾਲੇ ਮੋਰਚੇ 'ਚ ਸੀਗਾ, ਉਹ ਵੀ ਸਾਥੀ ਜਾਣਦੇ ਆ, ਦੂਜੇ ਵੀ ਸਾਰੇ, ਵੀ ਹਰੇਕ ਫੈਸਲਾ ਜਿਹੜਾ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਵਾ, ਪਹਿਲਾਂ ਆਪਦੇ ਆਪਦੇ ਫੋਰਮਾਂ ਦੀ ਮੀਟਿੰਗ ਹੁੰਦੀ ਆ, ਫਿਰ ਸਾਂਝੇ ਫੋਰਮ ਦੀ ਮੀਟਿੰਗ ਹੁੰਦੀ ਆ, ਫਿਰ ਕੋਈ ਫੈਸਲਾ ਆਉਂਦਾ ਪੂਰਾ ਰਿੜਕ ਕੇ, ਪੂਰਾ ਮੰਥਨ ਕਰਕੇ। ਕੋਈ ਇੱਕ ਆਗੂ ਕਿਵੇਂ ਕਰ ਸਕਦਾ ਵਾ? ਇਹ ਨਾ ਤਾਂ ਆਪਣੇ ਜਥੇਬੰਦੀਆਂ 'ਚ ਕਲਚਰ ਹੀ ਆ, ਨਾ ਕੋਈ ਬਰਦਾਸ਼ਤ ਹੀ ਕਰਦਾ ਵਾ। ਇਹ ਤੁਹਾਨੂੰ ਵੀ ਪਤਾ ਕੌਣ ਬਰਦਾਸ਼ਤ ਕਰਦਾ ਵਾ। ਵੀ ਅਸੀਂ ਇਹ ਜ਼ਿੰਮੇਵਾਰੀ ਦੇ ਕੇ ਮੂਹਰੇ ਲਾ ਦੇਣਾ ਗੱਲ ਹੋਰ ਹੁੰਦੀ ਆ, ਪਰ ਖੁਦ ਜ਼ਿੰਮੇਵਾਰੀ ਲੈ ਕੇ ਕੋਈ ਮੂਹਰੇ ਬਣੇ, ਇਹ ਕੋਈ ਬਰਦਾਸ਼ਤ ਨਹੀਂ ਕਰਦਾ ਹੁੰਦਾ। ਸੋ ਇਹ ਗੱਲ ਬੇਬੁਨਿਆਦ ਆ। ਇਹ ਮੈਨੂੰ ਲੱਗਦਾ ਇੱਕ ਤਰ੍ਹਾਂ ਨਾਲ ਅੰਦੋਲਨ ਨੂੰ ਛੋਟਾ ਵਿਖਾਉਣ ਤੇ ਲੋਕਾਂ ਦੇ ਮਨਾਂ ਦੇ ਵਿੱਚ ਗਲਤਫਹਿਮੀ ਖੜੇ ਕਰਨ ਵਾਸਤੇ ਵੀ ਯਾਰ ਇਹ ਦੋ ਜਥੇਬੰਦੀਆਂ, ਬਾਕੀ ਬਾਹਰ ਬੈਠੀਆਂ, ਜਦੋਂ ਕਿ 32 ਦੇ ਵਿੱਚੋਂ 10-12 ਜਥੇਬੰਦੀਆਂ ਇੱਧਰ ਆ, ਜਿਹੜੀਆਂ ਪੁਰਾਣੀਆਂ ਓਰੀਜਨਲ 32 ਸੀ। ਵੈਸੇ ਤਾਂ ਉਹਨੇ ਬਾਅਦ ਚ ਹੁਣ 32 ਫਿਰ ਬਣਾ ਲਈਆਂ, ਜਿਹੜੀਆਂ ਓਰੀਜਨਲ 32 ਜਥੇਬੰਦੀਆਂ ਸੀ ਉਹਨਾਂ ਚ 12 ਜਥੇਬੰਦੀਆਂ ਦੇ ਕਰੀਬ ਇੱਧਰ ਆ। ਫਿਰ ਇਹ ਜਿਹੜੀ ਪੇਸ਼ਕਾਰੀ ਕਰ ਰਹੇ ਆ ਵੀ ਇੱਕ ਜਥੇਬੰਦੀ, ਦੋ ਜਥੇਬੰਦੀਆਂ, ਗਲਤ ਹੈ।
ਅੱਛਾ, ਹੁਣ 16 ਤਰੀਕ ਨੂੰ ਟਰੈਕਟਰ ਮਾਰਚ ਵੀ ਹੋ ਗਿਆ, ਅੱਜ 18 ਨੂੰ ਰੇਲਾਂ ਜਾਮ ਦਾ ਐਕਸ਼ਨ ਵੀ ਹੋ ਗਿਆ, ਮਰਜੀਵੜਿਆਂ ਦੇ ਜਥੇ ਜਾਣ ਵਾਲਾ ਵੀ ਐਕਸ਼ਨ ਹੋ ਗਿਆ, ਡੱਲੇਵਾਲ ਸਾਹਿਬ ਮਰਨ ਵਰਤ ਤੇ ਵੀ ਨੇ। ਹੁਣ ਅੱਗੇ ਕੀ ਐਕਸ਼ਨ ਕਰੋਗੇ, ਅੱਗੇ ਕੀ ਪਲਾਨਿੰਗ ਹੈ ਤੁਹਾਡੇ ਸੰਘਰਸ਼ ਦੀ?
ਦੇਖੋ, ਖਨੌਰੀ ਬਾਰਡਰ ਤੇ ਬੇਸ਼ੱਕ ਡੱਲੇਵਾਲ ਸਾਹਿਬ ਬੈਠੇ ਹੋਏ ਆ ਮਰਨ ਵਰਤ ਤੇ, ਪਰ ਸ਼ੰਭੂ ਬਾਰਡਰ ਤੇ ਤਾਂ ਆਪਸ਼ਨ ਖੁੱਲ੍ਹੀਆਂ ਹੀ ਆ ਆਪਣੇ ਕੋਲ, ਕਿਉਂਕਿ ਅਸੀਂ ਇੱਕ ਵਾਰੀ ਜਥੇ ਰੋਕ ਲਏ ਆ ਸ਼ਹੀਦੀ ਜੋੜ ਮੇਲੇ ਨੂੰ ਦੇਖ ਕੇ। ਇੱਕ ਡੱਲੇਵਾਲ ਸਾਹਿਬ ਦੀ ਸਿਹਤ ਵੀ ਲਗਾਤਾਰ ਵਿਗੜ ਰਹੀ ਆ ਤੇ ਸੀਗਾ ਵੀ ਸਰਕਾਰ ਕੋਈ ਹਰਕਤ ਕਰ ਸਕਦੀ ਆ, ਪੁਲਿਸ ਪ੍ਰਸ਼ਾਸਨ ਲਾ ਕੇ ਉਹਨੂੰ ਚੱਕਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਆ। ਕੁਝ ਜ਼ਿੰਮੇਵਾਰੀਆਂ ਉਧਰ ਵੀ ਨਿਭਾਉਣੀਆਂ ਸੀ, ਉਧਰ ਵੀ ਬੰਦੇ ਭੇਜਣੇ ਸੀਗੇ, ਕਿਉਂਕਿ ਉਹਨਾਂ ਦੇ ਵੀ ਸੀਗਾ ਵੀ ਖਨੌਰੀ ਨੂੰ ਹੁਣ ਯਾਰ ਧਿਆਨ ਦਈਏ ਮੇਨ। ਇਸ ਕਰਕੇ ਤੇ ਇੱਕ ਸ਼ਹੀਦੀ ਜੋੜ ਮੇਲੇ ਕਰਕੇ ਜਥੇ ਰੋਕੇ ਆ। ਜਿਵੇਂ ਹੀ ਸ਼ਹੀਦੀ ਜੋੜ ਮੇਲਾ ਲੰਘਦਾ ਵਾ, ਦੁਬਾਰਾ ਫੇਰ ਜਥੇ ਤੋਰੇ ਜਾਣਗੇ।
ਮਿੱਤਰੋ, ਤੁਸੀਂ ਸੁਣਿਆ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਆਗੂ ਬਲਦੇਵ ਜੀਰਾ ਹੋਰਾਂ ਨੇ ਪੂਰੀ ਸਥਿਤੀ ਤੁਹਾਡੇ ਸਾਹਮਣੇ ਰੱਖੀ ਹੈ। ਲੜਾਈ ਵੱਡੀ ਹੈ, ਕੱਲੇ ਕਿਸਾਨਾਂ ਦੀ ਨਹੀਂ, ਮਜ਼ਦੂਰਾਂ ਦੀ ਵੀ ਹੈ, ਮੁਲਾਜ਼ਮਾਂ ਦੀ ਵੀ ਹੈ, ਸ਼ਹਿਰਾਂ ਵਾਲਿਆਂ ਦੀ ਵੀ ਹੈ, ਕਿਉਂਕਿ ਰੋਟੀ ਨਾਲ, ਅੰਨ ਨਾਲ, ਅਨਾਜ ਨਾਲ ਸਾਰੇ ਜੁੜੇ ਨੇ, ਕਿਉਂਕਿ ਢਿੱਡ ਸਾਰਿਆਂ ਨੂੰ ਲੱਗਾ ਹੈ। ਤੇ ਜੇ ਇਹ ਖੇਤੀ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਚਲੀ ਗਈ ਤਾਂ ਬਿਲਕੁਲ ਉਦਾਂ ਹੋਵੇਗਾ ਜਿਵੇਂ ਉਹਨਾਂ ਦੇ ਮਾਲ 'ਚ ਗਈ ਇੱਕ 10 ਰੁਪਏ ਵਾਲੀ ਛੱਲੀ 217 ਦੀ ਵਿਕਦੀ ਹੈ, ਫਿਰ ਆਟਾ ਤੇ ਚੌਲ ਐਦਾਂ ਵਿਕਿਆ ਕਰਨਗੇ। ਪਹਿਲਾਂ ਵੀ ਉਹਨਾਂ ਨੇ ਇਦਾਂ ਸ਼ੁਰੂ ਕਰ ਦਿੱਤਾ ਹੋਇਆ। ਨਵਾਂ ਖਰੜਾ ਜਿਹੜਾ ਉਹ ਫੇਰ ਆ ਗਿਆ, ਦੈਂਤ ਅਜੇ ਜਿੰਦਾ ਹੈ। ਤੁਸੀਂ ਕੀ ਚਾਹੁੰਦੇ ਹੋ? ਤੁਸੀਂ ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV। ਬਹੁਤ ਮਿਹਰਬਾਨੀ, ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।